ਉਹ ਲੁੱਕ ਐਟ ਮੀ ਵਾਲਿਆਂ ਤੋਂ ਲੈ ਕੱਪੜੇ ਆਪਾਂ। ਉਹ ਦੇਖੋ, ਉਹ ਦੇਖੋ ਤੋੜੀਆਂ ਦਾ ਟੈਗ, ਆਹ ਦੇਖੋ ਤੋੜੀਆਂ ਦਾ। ਸੋ ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਜੀ ਤੁਹਾਡਾ ਅੱਜ ਦੇ ਸਾਡੇ ਨਵੇਂ ਵਲੌਗ ਦੇ ਵਿੱਚ। ਸੋ ਅੱਜ ਦੇ ਵਲੌਗ ਦੇ ਵਿੱਚ ਆਪਾਂ ਜਾ ਰਹੇ ਹਾਂ ਕਪੂਰਥਲੇ। ਸੋ ਮੈਂ ਕੀਤੀ ਸੀਗੀ shopping, ਮਤਲਬ ਮੈਰਿਜ ਦੇ ਲਾਗੇ ਜਦੋਂ ਮੈਰਿਜ ਸੀਗੀ, ਸੋ ਉਦੋਂ ਮੇਰੇ ਕੱਪੜੇ ਜ਼ਿਆਦੇ ਅਤੇ ਕੱਪੜਿਆਂ ਦੇ ਵਿੱਚੋਂ ਕੁਛ ਕੱਪੜੇ ਜਿਹੜੇ ਸੀ ਸਿਮਲਰ ਜਿਹੇ ਆ ਗਏ ਸੀ, ਇਸ ਕਰਕੇ ਅੱਜ ਆਪਾਂ ਕਰਨ ਚੱਲੇ ਉਹਨਾਂ ਨੂੰ ਚੇਂਜ, ਅਤੇ ਚੇਂਜ ਕਰਕੇ ਕੱਪੜੇ ਲਿਆਉਣੇ ਹੋਰ, ਠੀਕ ਹੈ ਜੀ। ਅਤੇ ਥੋੜ੍ਹੀ shopping ਕਰਨੀ ਹੈ ਸਰਦੀਆਂ ਦੀ, ਕਿਉਂਕਿ ਆਪਾਂ shopping ਨਹੀਂ ਕੀਤੀ ਸਰਦੀਆਂ ਦੀ। ਸੋ ਆਪਾਂ ਸਰਦੀਆਂ ਦੀ shopping ਵੀ ਕਰਨੀ ਅੱਜ ਅਤੇ ਥੋੜ੍ਹਾ ਹੋਰ ਵੀ ਸ਼ਹਿਰ ਕੰਮ ਆ। ਅਤੇ ਸੋ ਲਓ ਜੀ, ਆਪਾਂ ਹੋ ਗਏ ਆ ਰੈਡੀ ਅਤੇ ਆਪਾਂ ਚੱਲੇ ਆ ਹੁਣ। ਕਿੱਥੇ ਚੱਲੇ ਲਾਲੀ?
ਸ਼ਹਿਰ ਘੁੰਮੀਆਂ ਘਾਮੀਆਂ ਕਰਨ।
ਅੱਜ ਅੱਜ ਚੱਲਾ ਮੇਰੇ ਨਾਲ ਲਾਲੀ, ਅਤੇ ਆਪਾਂ ਥੋੜ੍ਹੇ ਜਿਹੇ ਕੱਪੜੇ ਵੀ ਲੈ ਕੇ ਆਉਣੇ ਆ ਅਤੇ ਹੁਣ ਆਪਾਂ ਚੱਲੇ ਆ ਕਪੂਰਥਲੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ, ਲਾਲੀ ਵੱਲੋਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਾਰੇ ਭਰਾਵਾਂ ਨੂੰ ਭੈਣਾਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ।
ਸੋ ਆਪਾਂ ਚੱਲੇ ਆ ਜੀ ਹੁਣ ਕਪੂਰਥਲੇ।
ਦੋ
ਆਹ ਖੜੀ ਰਾਣੀ ਸੁੰਦਰਾ। ਕੱਪੜੇ ਆਪਾਂ ਲੈ ਲਏ ਆ ਜੀ ਲੁੱਕ ਐਟ ਮੀ ਵਾਲਿਆਂ ਦੇ, ਕਿਉਂਕਿ ਉੱਥੇ ਆਪਾਂ ਬਣਾਇਆ ਨਹੀਂ ਬਲੌਗ, ਮੈਨੂੰ ਸੀਗੀ ਥੋੜ੍ਹੀ ਕਾਹਲੀ, ਇਸ ਕਰਕੇ ਆਪਾਂ ਕਾਹਲੀ ਕਾਹਲੀ ਕੱਪੜੇ ਲੈ ਆਏ ਆ। ਤੇ ਹੁਣ ਆਪਾਂ ਚੱਲੇ ਆ ਸਮਾਨ ਲੈਣ ਸ਼ਹਿਰੋਂ। ਉਹ ਲੁੱਕ ਐਟ ਮੀ ਵਾਲਿਆਂ ਤੋਂ ਲੈ ਕੱਪੜੇ ਆਪਾਂ। ਲਓ ਜੀ, ਆਪਾਂ ਹੁਣ ਆ ਗਏ ਆ। ਕਿਹੜਾ ਚੌਂਕ ਆ ਇਹ? ਕਿਹੜਾ ਚੌਂਕ ਆ ਬੌਸ?
ਕਿਹੜਾ ਚੌਂਕ ਆ ਇਹ? ਸੁਭਾਸ਼ ਚੌਂਕ ਆ ਜੀ।
ਸੁਭਾਸ਼ ਚੌਂਕ ਤੋਂ ਭਾਈ ਹੁਣਾਂ ਕੋ ਆਪਾਂ ਖਾਣ ਲੱਗੇ ਸ਼ਕਰਕੰਦੀ। ਅਸੀਂ ਲਾਈ ਸੀਗੀ ਗੱਡੀ ਉਹ ਤੇ ਸਾਡੀ ਭਰਾਵਾ ਪੁਲਿਸ ਵਾਲਿਆਂ ਨੇ ਗੱਡੀ ਕਰਾਤੀ ਪਰਾਂ, ਤੇ ਆਪਾਂ ਹੁਣ ਇੱਥੋਂ ਖਾਣ ਲੱਗੇ ਸ਼ਕਰਕੰਦੀ। ਉਹ ਖੜੀ ਆਪਣੀ ਰਾਣੀ ਸੁੰਦਰਾ। ਲਓ ਜੀ, ਆਪਾਂ ਹੁਣ ਖਾਣ ਲੱਗੇ ਸ਼ਕਰਕੰਦੀ। ਸ਼ਕਰਕੰਦੀ ਖਾ ਕੇ ਫਿਰ ਆਪਾਂ ਜਾਣਾ ਵਾ ਘਰ।
ਪਿੰਡ ਘਰ
shopping ਆਪਣੀ ਗਈ ਹੋ, ਹੁਣ ਘਰੇ ਜਾ ਕੇ ਤੁਹਾਨੂੰ ਕੱਪੜੇ ਦਿਖਾਵਾਂਗੇ, ਇੱਥੇ ਨਹੀਂ ਦਿਖਾਉਣੇ, ਸਹੀ ਕਿ ਨਹੀਂ? ਤੇ shopping ਹੁਣ ਘਰੇ ਜਾ ਕੇ ਕੱਪੜੇ ਦਿਖਾਵਾਂਗੇ, ਤੇ ਨਾਲੇ ਆਪਾਂ ਲੈਣੀ ਕੀ ਮੂੰਗਫਲੀ, ਚੇਤਾ ਰੱਖੀ, ਗਿਰੀਆਂ, ਮੂੰਗਫਲੀ ਤੇ ਸ਼ਕਰਕੰਦੀ ਵੀ, ਇਹ ਵੀ ਦੇ ਹੀ ਦੇਈ ਯਾਰ।
ਮੋਹਲੀ
ਉਹਨਾਂ ਕੋਲ ਲਈ ਆਪਾਂ ਮੂੰਗਫਲੀ, ਮੂੰਗਫਲੀ ਭਾਈ ਨੇ ਘੈਂਟ ਦੇ ਦਿੱਤੀ ਆ। ਹੁਣ ਆਪਾਂ ਚੱਲੇ ਆ।
ਭਾਈ ਵੀ ਘੈਂਟ ਆ, ਓਕੇ ਆ ਪੂਰਾ।
ਭਾਈ ਵੀ ਘੈਂਟ ਆ। ਭਾਈ ਚੈਨਲ ਹੀ ਸਬਸਕ੍ਰਾਈਬ ਕਰਦੇ ਯਾਰ ਸਾਡਾ। ਲੈ ਭਾਈ ਕੋਲ ਆਪ ਐਦਾਂ ਚੈਨਲ ਸਬਸਕ੍ਰਾਈਬ ਕਰਾਉਣਾ ਪੈਂਦਾ ਆ YouTube ਤੇ, Jpsahota Vlogs ਕਰ ਦੋ ਚੈਨਲ ਸਬਸਕ੍ਰਾਈਬ। ਸੋ ਲਓ ਜੀ, ਆਪਾਂ ਸੋਚਿਆ ਵੀ ਘਰ ਤੇ ਜਾਣਾ ਹੀ ਜਾਣਾ ਆ, ਤੇ ਕਿਉਂ ਨਾ ਸਨਮ ਉਹਨਾਂ ਨੂੰ ਵੀ ਲੈ ਜਾਈਏ। ਤਾਂ ਸਨਮ ਉਹਨਾਂ ਨੂੰ ਆਪਾਂ ਸਕੂਲੋਂ ਲੈ ਆਂਦਾ, ਇਸ਼ਾਨ ਉਹਨਾਂ ਨੂੰ ਵੀ ਸਕੂਲੋਂ ਲੈ ਆਂਦਾ। ਰਾਘਵ, ਖੁਸ਼ੀ ਪਿੱਛੇ ਬੈਠੇ ਆ ਤਿੰਨੇ ਜਾਣੇ। ਸ਼ਰਾਰਤਾਂ ਨਹੀਂ ਕਰਨੀਆਂ, ਸਮਝ ਲੱਗੀ? ਠੀਕ ਆ, ਖੇਖਣ ਨਹੀਂ ਕਰਨੇ ਹੈਗੇ, ਠੀਕ ਆ? ਪਾਣੀ ਪੂਣੀ ਨਾ ਡੋਲ ਦਿਓ ਪਿੱਛੇ, ਠੀਕ ਆ? ਸੋ ਹੁਣ ਆਪਾਂ ਚੱਲੇ ਆ ਘਰ, ਤੇ ਸਨਮ ਉਹਨਾਂ ਲਈ ਇੱਕ ਸਰਪ੍ਰਾਈਜ਼ ਵੀ ਆ।
ਓਏ
ਦੱਸੂਗਾ ਦੱਸੂਗਾ ਦੱਸੂਗਾ।
ਕਿਹੜਾ ਓਕੇ
ਹੈਗੀ ਇੱਕ ਐਟਮ ਆ, ਠੀਕ ਹੈ, ਘਰੇ ਜਾ ਕੇ ਦੱਸੂਗਾ, ਠੀਕ ਹੈ।
ਕਿਹੜਾ ਸਰਪ੍ਰਾਈਜ਼?
ਹੈਗਾ ਕੁਛ ਖਾਣ ਵਾਲੀ, ਖਾਣ ਵਾਲੀ ਚੀਜ਼ ਆ, ਖਾਣ ਵਾਲੀ।
ਐਪਲ, ਬਨਾਨਾ, ਅਮਰੂਦ, ਅਮਰੂਦ, ਅਮਰੂਦ।
ਨਾ ਨਾ ਨਹੀਂ, ਉਹ ਸ਼ਾਨ ਦੀ ਤੇ ਸਨਮ ਦੀ ਤੇ ਰਾਘਵ ਦੀ ਤੇ ਖੁਸ਼ੀ ਦੀ, ਚਾਰਾਂ ਦੀ ਫੇਵਰੇਟ ਆ।
ਕੀ ਹੋਗਾ? ਪੀਜ਼ਾ, ਬਰਗਰ,
ਨਹੀਂ ਨਹੀਂ, ਹੈਲਦੀ healthy ਚੀਜ਼ ਆ, ਹੈਲਥੀ ਚੀਜ਼ ਆ, ਵਧੀਆ, ਹਾਂ ਹੈਲਥੀ ਆ।
cake, healthy ਦਾ ਕੀ ਹੋਗੀ? ਕੇਕ ਹੋਊਗਾ।
ਤੈਨੂੰ ਨਾ ਕੋਈ ਚੱਜ ਦੀ ਚੀਜ਼ ਆਈ ਕਿ ਕਹਿਣੀ, ਤੂੰ ਬਸ ਪੁੱਠੀਆਂ ਚੀਜ਼ਾਂ ਤੈਨੂੰ ਪਤਾ ਆ।
ਬਨਾਨਾ,
ਨਹੀਂ,
ਸਟ੍ਰਾਬੇਰੀ,
ਸ਼ ਸ਼ ਤੇ ਆ ਦੇਣਾ ਵਾ, ਸ਼ ਸ਼ ਕ ਸ਼ ਕ ਸ਼ ਕ ਸ਼ ਕ ਰ ਸ਼ ਕ ਆ।
ਪਾਈਨਐਪਲ, ਨਾ ਖਾ ਸ਼ੱਕਰ, ਸ਼ੱਕਰਕੰਦੀ, ਸ਼ੱਕਰਕੰਦੀ,
ਗੰਦੀ ਨਹੀਂ, ਗੰਦੀ ਨਹੀਂ ਭਰਾਵਾ, ਸ਼ਕਰਕੰਦੀ,
ਸ਼ੱਕਰਕੰਦੀ, ਪਤਾ ਲੱਗ ਗਿਆ,
ਸ਼ਕਰਕੰਦੀ ਭਰਾਵਾ, ਗੰਦੀ ਨਹੀਂ, ਕੰਦੀ, ਗੰਦੀ ਕਹੀ ਜਾਂਦਾ, ਸ਼ਕਰਕੰਦੀ, ਸ਼ਕਰਕੰਦੀ
ਸ਼ੱਕਰਕੰਦੀ।
ਆਹ ਦੇ ਕਿੱਦਾਂ ਲਿਖਣ ਦੇ
ਲੈ ਆਂਦੀ ਆ। ਸੋ ਆਪਾਂ ਇਹਨਾਂ ਨੂੰ ਹੁਣ ਜਾ ਕੇ ਖਵਾਵਾਂਗੇ ਸ਼ਕਰਕੰਦੀ, ਨਾ ਕਿ ਗੰਦੀ, ਸ਼ਕਰਕੰਦੀ
ਯੱਲੇ ਖਾ।
ਨਾਲੇ ਖਾਣੀ ਵੀ ਨਾਲੇ ਗੰਦੀ।
ਹੈ, ਸ਼ਕਰਕੰਦੀ ਸਨਮ ਖਾਊਗਾ।
ਮੁਝੇ ਖਾਣਾ ਮੇਰੇ ਹੱਥੋਂ ਤੇ ਮੈਂ ਸਾਫ।
ਲਓ ਜੀ, ਆਪਾਂ ਆਪਣੀ ਕਰ ਲਿਆਂਦੀ ਆ shopping ਤੇ ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ। ਤੇ ਸ਼ਾਨ ਗੁੱਸੇ ਹੋਇਆ ਪਿਆ ਵਾ, ਕਹਿੰਦਾ ਮੇਰੇ ਕੱਪੜੇ ਕਿਉਂ ਨਹੀਂ ਲੈ ਕੇ ਆਏ। ਮੈਂ ਦੇਖਿਆ ਮੇਰੇ ਕੱਪੜੇ ਸੁੱਟੀ ਜਾਂਦਾ। ਲਓ ਜੀ, ਆਹ ਆਪਾਂ ਇੱਕ ਲਿਆਂਦੀ ਆ ਵਾਈਟ ਹੁੱਡੀ, ਠੀਕ ਹੈ ਜੀ। ਤੇ ਇਹਦੇ ਨਾਲ ਆਪਾਂ ਲਿਆਂਦਾ ਆ ਬਲੈਕ ਪਜਾਮਾ, ਠੀਕ ਹੈ ਜੀ। ਤੇ ਇੱਕ ਆਪਾਂ ਆਹ ਲੈ ਕੇ ਆਂਦੀ ਆ, ਠੀਕ ਹੈ ਜੀ। ਤੇ ਇਹਦੇ ਨਾਲ ਆਪਾਂ ਇਹਦੇ ਨਾਲ ਲਿਆਂਦਾ ਆਹ ਵਾਲਾ ਪਜਾਮਾ, ਠੀਕ ਹੈ। ਇਹ ਜੀਨ ਨਾਲ ਵੀ ਪਾ ਸਕਦੇ ਆ, ਸਹੀ ਆ। ਤੇ ਇੱਕ ਪਜਾਮਾ ਆਪਾਂ ਲਿਆਂਦਾ ਵਾ ਆਹ ਚਿਤਰਾ ਮਿਤਰਾ ਇਹ ਆ, ਠੀਕ ਹੈ, ਠੀਕ ਹੈ ਜੀ। ਤੇ ਪੈਂਟ ਮੈਂ ਸਿਰਫ ਇੱਕ ਹੀ ਲੈ ਕੇ ਆਇਆ ਵਾਂ, ਕਿਉਂਕਿ ਪੈਂਟਾਂ ਮੈਂ ਬਹੁਤ ਘੱਟ ਪਾਉਂਦਾ ਆ, ਆਪਾਂ ਪਜਾਮੇ ਜ਼ਿਆਦਾਤਰ ਪਾਈਦੇ ਆ, ਠੀਕ ਹੈ ਜੀ। ਤੇ ਇੱਕ ਆਹ ਹੁੱਡੀ ਲਿਆਂਦੀ ਆ, ਠੀਕ ਹੈ ਜੀ। ਤੇ ਇੱਕ ਆਹ ਲਿਆਂਦੀ ਆ ਬਾਸਕਟ ਜੀ, ਠੀਕ ਹੈ ਜੀ। ਸੋ ਇੰਨੇ ਕੁ ਕੱਪੜੇ ਲਿਆਂਦੇ ਆ ਆਪਾਂ, ਤੇ ਬਾਕੀ ਪਾ ਪੂ ਕੇ ਹੁਣ ਤੁਹਾਨੂੰ ਬਲੌਗਾਂ 'ਚ ਦਿਖਾਵਾਂਗੇ।
ਮੈਨੂੰ ਆ ਜਗ੍ਹਾ ਚਾਹੀਦੀ ਆ, ਮੈਨੂੰ ਆ ਜਗ੍ਹਾ ਚਾਹੀਦੀ
ਹੈਂ, ਪਾਲਾ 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 ਪਾਲਾ, ਆਹ ਵਾਲੀ ਪਾਲਾ ਤੂੰ ਪਾ ਪਾਉਣੀ ਆ।
ਤੇ ਮੈਨੂੰ ਵੀ ਚਾਹੀਦੀ, ਪਰ ਤੇ
ਸਟਿੱਕਰ ਨਾ ਲਾਈ ਭਰਾਵਾ, ਹਜੇ ਪਤਾ ਨਹੀਂ ਮੇਰੇ ਸਹੀ ਆਉਣੀ ਕਿ ਨਹੀਂ ਆਉਣੀ। ਯਾਰ ਨਾ ਕਰ ਉਸਤਾਦ, ਦੇ ਲਾ ਆਪ ਦੇ ਲਾ, ਤੁਸੀਂ ਕੱਪੜੇ ਲੈ ਕੇ ਆਉਣੇ ਤੇ ਮੈਂ ਦੇ ਲਾ ਤੁਹਾਨੂੰ ਕਦੀ ਕਿਹਾ ਨਹੀਂਗਾ। ਤੁਹਾਡੇ ਵੀ ਨਿਆਣੇ ਇਦਾਂ ਕਰਦੇ ਆ ਵੀ ਜੇ ਮੰਨ ਲਓ ਕੱਪੜੇ ਮੈਂ ਜੇ ਕੱਪੜੇ ਲੈ ਕੇ ਆਇਆ ਨਾ, ਤਾਂ ਹੁਣ ਇਹਨੇ ਰੋਣ ਪਾਇਆ ਹੋਇਆ ਵਾ ਵੀ ਮੇਰੇ ਕੱਪੜੇ ਕਿਉਂ ਨਹੀਂ ਲੈ ਕੇ ਆਇਆ। ਤੇ ਇਹਨਾਂ ਦੇ ਕੱਪੜੇ ਮੈਂ ਪਤਾ ਢੇਰ ਲਾਤਾ ਕੱਪੜਿਆਂ ਦਾ, ਇਹਨਾਂ ਦੇ ਇੰਨੇ ਕੱਪੜੇ ਲਿਆਂਦੇ ਆ। ਤੇ ਆ ਯਾਰ ਨਾ ਸਟਿੱਕਰ ਲਾ ਉਸਤਾਦ, ਨਵੇਂ ਕੱਪੜੇ। ਯਾਰ ਤੂੰ ਬਾਹਰ ਚੱਲ ਉਸਤਾਦ, ਬਾਹਰ ਜਾ।
ਚੱਲ ਬਾਹਰ, ਚੱਲ ਬਾਹਰ, ਤੀਦੇ ਹੀ ਆਉਂਦੇ ਆ। ਅਬੇ ਚੱਲ ਵੇ, ਅਬੇ ਚੱਲ ਵੇ, ਅਬੇ ਚੱਲ ਵੇ, ਅਬੇ ਚੱਲ। ਯਾਰ ਇਦਾਂ ਦੇ ਨਿਆਣੇ ਮੈਂ ਨਹੀਂ ਦੇਖੇ। ਦਿਲਾ, ਮੈਂ ਤੁਹਾਨੂੰ ਕਿੰਨੇ ਕੱਪੜੇ ਲਿਆ ਕੇ ਦਿੱਤੇ ਆ, ਹੁਣ ਮੈਂ ਜੇ ਲੈ ਲੈ, ਤੈਨੂੰ ਪਤਾ ਤਾਂ ਹੈਗਾ ਪਾਪਾ ਨੇ ਪਾਪਾ ਨੇ ਕੱਪੜੇ ਨਹੀਂ ਲਿਆ ਸੀਗੇ। ਚੱਲ ਭੱਜ ਇੱਧਰ। ਯਾ ਯਾਰ ਮੇਰੇ ਕੱਪੜੇ ਖਰਾਬ ਕਰੀ ਜਾਂਦਾ। ਚਲੋ ਠੀਕ ਆ। ਉਹ ਦੇਖੋ, ਉਹ ਦੇਖੋ ਤੋੜੀ ਜਾਂਦਾ ਟੈਗ, ਆਹ ਦੇਖੋ ਤੋੜੀ ਜਾਂਦਾ। ਸੋ ਲਓ ਜੀ, ਕੱਪੜੇ ਵਗੈਰਾ ਤਾਂ ਲੈ ਆਂਦੇ ਆਪਾਂ, ਤੇ ਹੁਣ ਆਪਾਂ ਕੱਪੜੇ ਕੁਪੜੇ ਦਈਏ ਸਾਂਭ, ਤੇ ਹੁਣ ਆਪਾਂ ਰੋਟੀ ਪਾਣੀ ਖਾ ਕੇ ਤੇ ਇਸ ਵੀਡੀਓ ਨੂੰ ਕਰਾਂਗੇ ਐਡਿਟ। ਤੇ ਪਲੀਜ਼ ਤੁਸੀਂ, ਕਿਉਂਕਿ ਮੇਰੀ ਅੱਗੇ ਨਾਲ, ਸੋ ਪਲੀਜ਼ ਤੁਸੀਂ ਸਪੋਰਟ ਕਰੋ, ਆਪਾਂ ਵਧੀਆ ਤੋਂ ਵਧੀਆ, ਮੇਰੇ ਸਬਸਕ੍ਰਾਈਬਰ ਪੰਜ ਸੌ ਪਲੱਸ ਹੀ ਕਰ ਦਿਓ। ਆਪਾਂ ਸਟੋਰੀ ਟਾਈਪ ਵੀਡੀਓ ਬਣਾਉਣੀਆਂ ਸ਼ੁਰੂ ਕਰੀਏ, ਮਿਹਨਤ ਆਪਾਂ ਜਾਰੀ ਰੱਖਾਂਗੇ। ਸੋ ਤੁਸੀਂ ਸਪੋਰਟ ਕਰਨੀ ਆ, ਪਿਆਰ ਦੇਣਾ ਹੈ। Thank you, ਮਿਹਰਬਾਨੀ, ਸ਼ੁਕਰੀਆ। ਤੇ ਇਸ ਬਲੌਗ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਜ਼ਰੂਰ ਕਰੋ। ਮਿਹਰਬਾਨੀ।